ਪਟਵਾਰ ਯੂਨੀਅਨ ਜਿੰਦਾਬਾਦ। ਪਟਵਾਰ ਯੂਨੀਅਨ ਜਿੰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਪਟਵਾਰ ਯੂਨੀਅਨ ਜਿੰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਯੂਨੀਅਨ ਜਿੰਦਾਬਾਦ। ਪਟਵਾਰ ਯੂਨੀਅਨ।
ਅੱਜ ਦੀ ਰੈਵਨਿਊ ਪਟਵਾਰ ਯੂਨੀਅਨ ਤਹਿਸੀਲ ਜਲਾਲਾਬਾਦ ਦੇ ਸਮੂਹ ਪਟਵਾਰੀਆਂ ਵੱਲੋਂ ਡਿਪਟੀ ਕਮਿਸ਼ਨਰ ਫਾਜ਼ਿਲਕਾ ਦੇ ਅੜੀਅਲ ਵਤੀਰੇ ਦੇ ਖਿਲਾਫ ਜ਼ਿਲ੍ਹਾ ਬਾਡੀ ਫਾਜ਼ਿਲਕਾ ਵੱਲੋਂ ਪਾਏ ਮੱਤਾ ਨੰਬਰ 42 ਮਿਤੀ 24/12/2020 ਅਨੁਸਾਰ ਤਹਿਸੀਲਦਾਰ ਜਲਾਲਾਬਾਦ ਨੂੰ ਆਪਣੀ ਅਣਮਿੱਥੇ ਸਮੇਂ ਲਈ ਛੁੱਟੀਆਂ ਦਿੱਤੀਆਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਰੋਸ ਧਰਨਾ ਦਿੱਤਾ। ਇਸ ਰੋਸ ਧਰਨੇ ਦੀ ਪ੍ਰਧਾਨਗੀ ਤਹਿਸੀਲ ਪ੍ਰਧਾਨ ਵਜ਼ੀਰ ਸਿੰਘ ਨੇ ਕੀਤੀ। ਮੰਗਾਂ ਦਾ ਵੇਰਵਾ ਹੇਠ ਲਿਖੇ ਅਨੁਸਾਰ ਹੈ। ਅੱਜ ਦੇ ਇਸ ਧਰਨੇ ਨੂੰ ਸ਼੍ਰੀ ਵਜ਼ੀਰ ਸਿੰਘ ਪ੍ਰਧਾਨ, ਬਲਦੇਵ ਸਿੰਘ ਪਟਵਾਰੀ, ਵਰਿੰਦਰ ਕੁਮਾਰ ਪਟਵਾਰੀ, ਪਰਮਜੀਤ ਸਿੰਘ ਪਟਵਾਰੀ, ਮੁਖਤਿਆਰ ਸਿੰਘ ਪਟਵਾਰੀ ਆਦਿ ਨੇ ਸੰਬੋਧਨ ਕਰਦਿਆਂ। ਜਲਾਲਾਬਾਦ ਤੋਂ ਮੋਨੂ ਛਾਬੜਾ ਦੀ ਰਿਪੋਰਟ, Khabar fast 24।
ਜਿਹੜਾ ਤੁਸੀਂ ਇਹ ਧਰਨਾ ਲਗਾਇਆ, ਕਿਸ ਕਰਕੇ ਲਗਾਇਆ ਜੀ?
ਡੀਸੀ ਫਾਜ਼ਿਲਕਾ ਵੱਲੋਂ ਪਟਵਾਰ ਯੂਨੀਅਨ ਦੀਆਂ ਜੋ ਮੰਗਾਂ ਪੈਂਡਿੰਗ ਹਨ, ਜਿਹੜੇ ਪਟਵਾਰੀ ਰਿਫਰੈਸ਼ਰ ਕੋਰਸ ਪਾਸ ਕਰਕੇ ਆ ਗਏ ਹਨ, ਉਹਨਾਂ ਨੂੰ ਅਜੇ ਤੱਕ ਬਤੌਰ ਕਾਨੂੰਗੋ ਪਦਉੰਨਤ ਨਹੀਂ ਕੀਤਾ ਗਿਆ ਅਤੇ ਹੋਰ ਵੀ ਪੈਂਡਿੰਗ ਮਸਲੇ ਜਿਵੇਂ 4, 9, 14 ਸਾਲਾ ਤਰੱਕੀਆਂ ਅਤੇ ਦੋ ਪਟਵਾਰੀਆਂ ਨੂੰ ਬਿਨਾਂ ਤਰੱਕੀ ਦਿੱਤਿਆਂ ਐਸਕੇ ਬ੍ਰਾਂਚ ਵਿੱਚ ਲਗਾਇਆ ਗਿਆ ਹੈ। ਇਸ ਲਈ ਪਟਵਾਰ ਯੂਨੀਅਨ ਇਸ ਦੀ ਨਿੰਦਾ ਕਰਦੀ ਹੈ ਅਤੇ ਜਿੰਨੀ ਦੇਰ ਤੱਕ ਡੀਸੀ ਫਾਜ਼ਿਲਕਾ ਵੱਲੋਂ ਪਟਵਾਰੀਆਂ ਦੀਆਂ ਮੰਗਾਂ ਤੁਰੰਤ ਮੰਨੀਆਂ ਨਹੀਂ ਜਾਂਦੀਆਂ, ਉਨੀ ਦੇਰ ਤੱਕ ਇਹ ਅਣਮਿੱਥੇ ਲਈ ਸਮੇਂ ਤੇ ਜੋ ਪਟਵਾਰੀ ਅੱਜ ਤੋਂ ਸਾਰੇ ਜ਼ਿਲ੍ਹੇ ਦੇ ਛੁੱਟੀ ਤੇ ਗਏ ਹਨ, ਉਦੋਂ ਤੱਕ ਵਾਪਸ ਨਹੀਂ ਆਉਣਗੇ, ਜਿੰਨੀ ਦੇਰ ਤੱਕ ਪਟਵਾਰੀਆਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਇਹ ਸਾਰਾ ਤੁਸੀਂ ਰੋਸ ਫਾਜ਼ਿਲਕਾ ਡੀਸੀ ਤੇ ਹੈ ਤੁਹਾਡਾ ਜੀ?
ਹਾਂ, ਡੀਸੀ ਫਾਜ਼ਿਲਕਾ ਦੇ ਦਫ਼ਤਰ ਵੱਲੋਂ ਹੀ ਤਰੱਕੀਆਂ ਕੀਤੀਆਂ ਜਾਂਦੀਆਂ। ਸਾਰੇ ਪੈਂਡਿੰਗ ਕੰਮ ਡੀਸੀ ਫਾਜ਼ਿਲਕਾ ਨਾਲ ਸੰਬੰਧਿਤ ਹਨ, ਇਸ ਲਈ ਇਹ ਡੀਸੀ ਫਾਜ਼ਿਲਕਾ ਦੇ ਖਿਲਾਫ ਹੀ ਧਰਨਾ ਲੱਗ ਰਿਹਾ।
ਨਹੀਂ, ਤੁਸੀਂ ਡੀਸੀ ਸਾਹਿਬ ਨੂੰ ਮਿਲੇ ਨਹੀਂ ਜੀ ਜਾ ਕੇ?
ਅਸੀਂ ਬਕਾਇਦਾ 24/12 ਨੂੰ ਨੋਟਿਸ ਦਿੱਤਾ, ਉਸ ਤੋਂ ਪਹਿਲਾਂ ਵੀ ਡੀਸੀ ਸਾਹਿਬ ਨੂੰ ਮਿਲੇ ਸੀ ਤਰੱਕੀਆਂ ਕਰਨ ਬਾਰੇ, ਪਰ ਸਾਰੇ ਪੰਜਾਬ ਵਿੱਚ ਤਰੱਕੀਆਂ ਕਰ ਦਿੱਤੀਆਂ ਗਈਆਂ ਹਨ ਤੇ ਜ਼ਿਲ੍ਹਾ ਫਾਜ਼ਿਲਕਾ ਵਿੱਚ ਅਜੇ ਤੱਕ ਪੈਂਡਿੰਗ ਚੱਲ ਰਹੀ ਹੈ।
ਨਹੀਂ, ਡੀਸੀ ਸਾਹਿਬ ਨੇ ਤੁਹਾਨੂੰ ਕੋਈ ਜਵਾਬ ਨਹੀਂ ਦਿੱਤਾ ਜੀ, ਤੁਸੀਂ ਗਏ ਸੀ ਜਦੋਂ?
ਡੀਸੀ ਸਾਹਿਬ ਨੇ ਸਾਨੂੰ ਕਿਹਾ ਸੀ ਵੀ ਜਲਦੀ ਕਰ ਦਿੱਤੇ ਜਾਣਗੀਆਂ ਤਰੱਕੀਆਂ, ਪਰ ਅਜੇ ਤੱਕ ਸਾਨੂੰ ਕੋਈ ਵੀ ਵਿਸ਼ਵਾਸ ਦਿੱਤਾ ਗਿਆ ਸੀ, ਪਰ ਕੀਤੀਆਂ ਨਹੀਂ ਗਈਆਂ।
ਜੇ ਡੀਸੀ ਸਾਹਿਬ ਤੁਹਾਡਾ ਨਹੀਂ ਕਰਦੇ ਤੇ ਇਹ ਧਰਨਾ ਉਨੀ ਦੇਰ ਹੀ ਜਾਰੀ ਰਹੇਗਾ ਜੀ?
ਇਹ ਧਰਨਾ ਅਣਮਿੱਥੇ ਸਮੇਂ ਲਈ ਜਾਰੀ ਰਹੇਗਾ, ਜਿੰਨੀ ਦੇਰ ਤੱਕ ਪੈਂਡਿੰਗ ਸਾਰੇ ਕੰਮ ਪੂਰੇ ਨਹੀਂ ਕੀਤੇ ਜਾਂਦੇ, ਉਨੀ ਦੇਰ ਤੱਕ ਜਾਰੀ।